ਛੇਤੀ ਕਰੋ ਬੜੇ।
ਜਿਵੇਂ ਕਿ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਆ, ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਵੀ ਹੋਇਆ, ਜਿਸ ਦੇ ਕਾਰਨ ਆਮ ਲੋਕਾਂ ਨੂੰ ਹੁਣ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਆ। ਜੀ ਹਾਂ ਦੋਸਤੋ, ਮੋਗਾ ਜ਼ਿਲ੍ਹਾ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਨੌਜਵਾਨ ਪਿੰਡ ਦੇ ਅੱਗੇ ਹੋਏ ਤਾਂ ਜੋ ਸਕੂਲੀ ਬੱਚਿਆਂ ਨੂੰ ਰਸਤਾ ਪਾਰ ਕਰਾ ਸਕਣ। ਜੀ ਹਾਂ ਦੋਸਤੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਖਰ ਕਿਸ ਪ੍ਰਕਾਰ ਪਿੰਡ ਦੇ ਨੌਜਵਾਨ ਅੱਗੇ ਹੁੰਦੇ ਨੇ ਅਤੇ ਬੱਚਿਆਂ ਨੂੰ ਸਕੂਲੀ ਰਸਤਾ ਪਾਰ ਕਰਵਾਇਆ ਜਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਬੱਚੇ ਇਕੱਲੇ ਹੁੰਦੇ ਨੇ ਤਾਂ ਜੇਕਰ ਇਕੱਲੇ ਬੱਚੇ ਇਸ ਰਸਤੇ ਨੂੰ ਪਾਰ ਕਰਦੇ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ, ਕੋਈ ਬੱਚਾ ਰੁੜ ਵੀ ਸਕਦਾ ਸੀ। ਪਰ ਨਹੀਂ, ਜਦੋਂ ਇਸ ਖਬਰ ਦੇ ਬਾਰੇ, ਜਦੋਂ ਇਸ ਰਸਤੇ ਦੇ ਬਾਰੇ ਆਮ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਆ ਤਾਂ ਪਿੰਡ ਦੇ ਨੌਜਵਾਨ ਖੁਦ ਅੱਗੇ ਹੁੰਦੇ ਨੇ ਅਤੇ ਸਕੂਲੀ ਬੱਚਿਆਂ ਨੂੰ ਰਸਤਾ ਪਾਰ ਕਰਵਾਉਂਦੇ ਨੇ। ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜੇ ਕਿ ਨੀਚੇ ਨੌਜਵਾਨ ਹੈ ਜਿਹੜਾ ਕਿ ਉਹ ਇੱਕ ਸਾਈਡ ਤੇ ਦੂਜੇ ਸਾਈਡ ਨੂੰ ਫੜ ਕੇ ਲੰਬਾ ਪਿਆ ਆ ਅਤੇ ਜਿਹੜੇ ਬੱਚੇ ਨੇ ਕਿਸ ਪ੍ਰਕਾਰ ਜਿਹੜੇ ਉਹਨਾਂ ਦੇ ਉੱਤੇ ਪੈਰ ਰੱਖ ਕੇ ਰਸਤਾ ਪਾਰ ਕਰ ਰਹੇ ਨੇ। ਦੋਸਤੋ, ਪਿੰਡ ਦੇ ਵਿੱਚ ਜੇਕਰ ਕੋਈ ਵੀ 19 21 ਹੋ ਜਾਵੇ ਤਾਂ ਹਮੇਸ਼ਾ ਪਿੰਡ ਦੇ ਨੌਜਵਾਨ ਅੱਗੇ ਆਉਂਦੇ ਨੇ। ਉਸੇ ਤਰ੍ਹਾਂ ਹੀ ਮੋਗਾ ਜ਼ਿਲ੍ਹਾ ਦੇ ਇਹ ਨੌਜਵਾਨ ਜਿਹੜੇ ਕਿ ਖੁਦ ਅੱਗੇ ਆਏ ਨੇ ਤਾਂ ਜੋ ਬੱਚੇ ਆਪਣੀ ਪੜ੍ਹਾਈ ਦੇ ਵਿੱਚ ਮਨ ਲਾ ਕੇ ਪੜ੍ਹ ਸਕਣ, ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਨਾ ਆਵੇ, ਕਿਉਂਕਿ ਜੇਕਰ ਬੱਚੇ ਪੜ੍ਹਨਗੇ ਤਾਂ ਉਹਨਾਂ ਲਈ ਜਿਹੜਾ ਉਹਨਾਂ ਦਾ ਭਵਿੱਖ ਹੈ ਉਹ ਹੋਰ ਵੀ ਜ਼ਿਆਦਾ ਬਿਹਤਰੀਨ ਹੋਵੇਗਾ। ਪਰ ਵੀਡੀਓ ਬਹੁਤ ਸੋਹਣੀ ਆ, ਜਿੱਥੇ ਮੋਗਾ ਪਿੰਡ ਦੀ ਇਹ ਵੀਡੀਓ ਆ, ਜਿੱਥੇ ਸਕੂਲੀ ਬੱਚਿਆਂ ਨੂੰ ਬੜੇ ਅਲੱਗ ਤਰੀਕੇ ਦੇ ਨਾਲ ਪਿੰਡ ਦੇ ਨੌਜਵਾਨਾਂ ਨੇ ਰਸਤਾ ਪਾਰ ਕਰਵਾਇਆ ਆ। ਉਹਨਾਂ ਦੇ ਬੈਗ ਜਿਹੜੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਦਿੱਤੇ ਜਾ ਰਹੇ ਨੇ। ਕਿਸ ਪ੍ਰਕਾਰ ਜਿਹੜਾ ਕਿ ਪਿੰਡ ਦੇ ਨੌਜਵਾਨ ਅੱਗੇ ਆਉਂਦੇ ਨੇ, ਇਹ ਵੀਡੀਓ ਨੂੰ ਦੇਖ ਕੇ ਇੱਕ ਪਾਸੇ ਤਾਂ ਇਹਨਾਂ ਨੌਜਵਾਨਾਂ ਦੀ ਸਿਫਤ ਕਰਨੀ ਵੀ ਬਣਦੀ ਆ, ਕਿਉਂਕਿ ਬੱਚਿਆਂ ਨੂੰ ਸਕੂਲੀ ਜਾਣਾ, ਸਕੂਲ ਜਾਣ ਤੋਂ ਬੱਚਿਆਂ ਨੂੰ ਕਦੀ ਨਹੀਂ ਰੋਕਣਾ ਚਾਹੀਦਾ। ਜੇਕਰ ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਆਉਂਦੀ ਹੈ ਤਾਂ ਉਹਨਾਂ ਨੂੰ ਡਟ ਕੇ ਉਸ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਆ। ਉਸੇ ਤਰੀਕੇ ਦੇ ਨਾਲ ਹੀ ਪਿੰਡ ਦੇ ਨੌਜਵਾਨਾਂ ਨੇ ਡਟ ਕੇ ਮੁਸੀਬਤ ਦਾ ਸਾਹਮਣਾ ਕੀਤਾ ਆ ਅਤੇ ਬੱਚਿਆਂ ਨੂੰ ਕਿਸ ਪ੍ਰਕਾਰ ਜਿਹੜਾ ਕਿ ਰਸਤਾ ਪਾਰ ਕਰਾਇਆ, ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਇਹਨਾਂ ਨੌਜਵਾਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।